ਅੱਜ ਇਹ ਝੂਠੇ ਕਿਹੜੇ ਇਹੋ ਜਿਹੇ ਇਹੋ ਜਿਹੇ ਗੁੰਡੇ ਉੱਠ ਕੇ ਜਿਹੜੇ ਸਭ ਤੋਂ ਮਾੜੀ ਘਟੀਆ ਬੰਦੇ ਉੱਠ ਕੇ ਤੇ ਦੇਸ਼ ਦੇ ਰਾਖੇ ਬਣੇ ਬੈਠੇ ਨੇ, ਸ਼ਿਵ ਸੈਨਾ ਬਣਾਈ ਬੈਠੇ, ਕੋਈ ਕਿਹੜਾ ਜਥੇਬੰਦੀ ਬਣਾ ਕੇ ਤੇ ਪੰਜਾਬ ਦੇ ਮਾਹੌਲ ਨੂੰ ਅੱਗ ਲਾਉਣਾ ਚਾਹੁੰਦੇ।
ਜੀ ਹਾਂਜੀ
ਅਸੀਂ ਪੰਜਾਬ ਦੀ ਸਰਕਾਰ, ਇੱਥੋਂ ਦੀਆਂ ਏਜੰਸੀਆਂ ਸਮਾਂ ਰਹਿੰਦਾ ਇਹਨਾਂ ਇਹਨਾਂ ਗੁੰਡਿਆਂ ਨੂੰ ਨੱਥ ਪਾ ਲੈਣ।
ਹਾਂਜੀ
ਪਰ ਇਹੋ ਜਿਹੇ ਦੋ ਚਾਰ ਬੰਦੇ ਹਰ ਸ਼ਹਿਰ ਦੇ ਵਿੱਚ ਕਿਹੜੇ ਇਹੋ ਜਿਹੇ ਗੁੰਡੇ ਜਾਂ ਇਹੋ ਜਿਹੇ ਘਟੀਆ ਇਨਸਾਨ ਕਿਹੜੇ ਹਰ ਸ਼ਹਿਰ 'ਚ ਹੈਗੇ, ਕਿਹੜੇ ਧਰਮ ਦੇ ਨਾਂ ਤੇ ਰਾਜਨੀਤੀ ਕਰਕੇ ਤੇ ਲੋਕਾਂ ਨੂੰ ਭੜਕਾ ਕੇ ਤੇ ਇੱਥੋਂ ਭਾਈਚਾਰਾ ਸਾਂਝ ਫੁੱਟ ਪਾਉਂਦੇ ਆ।
ਹਾਂਜੀ
ਫਰਜ਼ੀ ਉਹਨੇ ਆਪਣੇ ਘਰ 'ਚ ਕਿਰਪਾਨਾਂ ਮਰਵਾ ਕੇ ਤੇ ਸਿਕਿਉਰਟੀਆਂ ਲੈਣ ਦੀ ਸਾਰੀ ਕਹਾਣੀ ਹੈ, ਸਾਨੂੰ ਸੁਰੱਖਿਆ ਮਿਲ ਜੇ, ਗਨਮੈਨ ਮਿਲ ਜਾਣ। ਉਹ ਨੌਜਵਾਨ ਦੀ ਕਿਹੜੀ ਕੇਸਾਂ ਦੀ ਦਸਤਾਰ ਦੀ ਬੇਅਦਬੀ ਨਾ ਹੁੰਦੀ ਤੇ ਮਤਲਬ ਉਹਦੀ ਕੁੱਟਮਾਰ ਨਾ ਹੁੰਦੀ।
ਜੀ ਜੀ ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਪੰਜਾਬ ਵਿੱਚ ਹਮੇਸ਼ਾ ਵਿਰੋਧੀ ਧਿਰਾਂ ਵੱਲੋਂ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਹੈ। ਸੋ ਗੱਲ ਕਰਦੇ ਹਾਂ ਮੁਕਤਸਰ ਸਾਹਿਬ ਦੀ ਧਰਤੀ ਤੇ ਵੱਡੀ ਘਟਨਾ ਵਾਪਰੀ, ਜਿੱਥੇ ਸ਼ਿਵ ਸੈਨਾ ਵੱਲੋਂ ਇੱਕ ਸਿੱਖ ਨਾਲ ਕੁੱਟਮਾਰ ਕੀਤੀ ਗਈ। ਸਿੱਖ ਇਕੱਲਾ ਸੀ, ਸਿੱਖ ਨੌਜਵਾਨ ਪਰਿਵਾਰਕ ਮੈਂਬਰ ਲਈ ਕੋਈ ਹਸਪਤਾਲ ਕੰਮ ਜਾ ਰਿਹਾ ਸੀ, ਪਰ ਇੱਥੇ ਧਰਨਾ ਲਾ ਕੇ ਬੈਠੇ ਸੀ। ਸ਼ਿਵ ਸੈਨਾ ਦੇ ਪੰਜਾਬ ਪ੍ਰਧਾਨ ਦੀ ਅਗਵਾਈ 'ਚ ਧਰਨਾ ਲੱਗਿਆ ਸੀ। ਸੋ ਉਸੇ ਮੁੱਦੇ ਤੇ ਵਿਚਾਰ ਚਰਚਾ ਕਰਨ ਜਾ ਰਹੇ ਹੈਗੇ ਹਾਂ। ਮੇਰੇ ਨਾਲ ਜੁੜੇ ਨੇ ਸਤਿਕਾਰ ਕਮੇਟੀ ਦੇ ਪ੍ਰਧਾਨ lakhvir singh mahalam ਸਾਹਿਬ। ਸੋ ਮਹਾਲਮ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਨਿਸ਼ਾਨ ਸਿੰਘ,
ਮਹਾਲਮ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪ ਜੀ ਦਾ ਬਹੁਤ ਧੰਨਵਾਦ, ਨਿਸ਼ਾਨ ਸਿੰਘ ਚੈਨਲ ਦਾ ਵੀ, ਸਾਰੀ ਟੀਮ ਦਾ ਧੰਨਵਾਦ ਜੀ।
ਸੋ ਮਹਾਲਮ ਸਾਹਿਬ, ਪਹਿਲਾ ਸਵਾਲ ਇਹ ਹੈਗਾ ਵੀ ਜਿਹੜੀ ਕੱਲ੍ਹ ਘਟਨਾ ਵਾਪਰੀ ਹੈ ਮੁਕਤਸਰ ਸਾਹਿਬ ਦੇ ਵਿੱਚ, ਵੱਡੀ ਘਟਨਾ ਵਾਪਰੀ ਹੈ ਵੀ ਸਿੱਖ ਨੌਜਵਾਨ ਨਾਲ ਕੁੱਟਮਾਰ ਕੀਤੀ ਗਈ ਸ਼ਿਵ ਸੈਨਾ ਦੇ ਆਗੂਆਂ ਦੇ ਵੱਲੋਂ।
ਹੂੰ
ਸ਼ਿਵ ਸੈਨਾ ਦੇ ਜਿਹੜੇ ਵਰਕਰ ਉੱਥੇ ਧਰਨਾ ਲਾ ਕੇ ਬੈਠੇ ਸੀ, ਕਹਿੰਦੇ ਵੀ ਪੱਗ ਲਾਹੁਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ।
ਹੂੰ ਹੂੰ
ਇਸ ਘਟਨਾ ਨੂੰ ਅੰਜਾਮ ਸ਼ਿਵ ਸੈਨਾ ਵੱਲੋਂ ਦਿੱਤਾ ਗਿਆ ਹੈ। ਸੋ ਇਹ ਸਾਰੀ ਘਟਨਾ ਨੂੰ ਕਿਵੇਂ ਵੇਖਦੇ ਹੋ?
ਵੇਖੋ ਜੀ, ਬਹੁਤ ਮੰਦਭਾਗੀ ਗੱਲ ਹੈ ਜੋ ਕਿ ਕਿਹੜੇ ਸ਼ਿਵ ਸੈਨਾ ਦੇ ਗੁੰਡੇ ਆਏ ਦਿਨ ਹੀ ਕੋਈ ਨਾ ਕੋਈ ਪੰਜਾਬ ਦੇ ਮਾਹੌਲ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਆ।
ਹਾਂਜੀ
ਤੇ ਜਿਹੜੀ ਇਹ ਮੁਕਤਸਰ ਸਾਹਿਬ ਦੇ ਵਿੱਚ ਘਟਨਾ ਵਾਪਰੀ ਹੈ, ਅਤਿ ਨਿੰਦਣਯੋਗ ਆ। ਇੱਕ ਨੌਜਵਾਨ ਕੋਈ ਬਿਮਾਰ ਦੀ ਬਿਮਾਰੀ ਦੀ ਦਵਾਈ ਲੈਣ ਪੀੜਤ ਹਸਪਤਾਲ ਜਾ ਰਿਹਾ ਸੀਗਾ ਤੇ ਉਹਨੂੰ ਹਸਪਤਾਲ ਜਾਣ ਤੋਂ ਰੋਕ ਕੇ ਉਹਦੇ ਕੁੱਟਣਾ ਤੇ ਉਹਦੇ ਕਕਾਰਾਂ ਦੀ ਬੇਅਦਬੀ ਕਰਨੀ, ਦਸਤਾਰ ਲਾਹੁਣ ਦੀ ਕੋਸ਼ਿਸ਼ ਕਰਨੀ, ਏਦੂ ਮਾੜੀ ਗੱਲ ਮੈਂ ਨਹੀਂ ਸਮਝਦਾ ਕੋਈ ਹੋਵੇ।
ਹਾਂਜੀ ਹਾਂਜੀ
ਫਿਰ ਹੁਣ ਪੰਜਾਬ ਸਰਕਾਰ ਦਾ ਪ੍ਰਸ਼ਾਸਨ ਤੇ ਇਹਨਾਂ ਨੂੰ ਤੁਰੰਤ ਉਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕਰਕੇ ਤੇ ਉਹਨੂੰ ਅਰੈਸਟ ਕਰਨਾ ਚਾਹੀਦਾ।
ਜੀ।
ਅਸੀਂ ਤਾਂ ਮੁਕਤਸਰ ਸਾਹਿਬ ਦੇ ਐਸ ਐਸ ਪੀ ਸਾਹਿਬ ਤੋਂ, ਡੀ ਸੀ ਸਾਹਿਬ ਤੋਂ ਤੇ ਸਾਰੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗੇ ਵੀ ਜੇ ਤਾਂ ਉਹਨਾਂ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕਰਕੇ ਤੁਰੰਤ ਉਹਨੂੰ ਅਰੈਸਟ ਕਰ ਲਏ ਪ੍ਰਸ਼ਾਸਨ, ਠੀਕ ਆ, ਨਹੀਂ ਤਾਂ ਫਿਰ ਅਸੀਂ ਵੀ ਆਪਣੀ ਜਿਹੜੀ ਅਗਲੀ ਕਾਰਵਾਈ ਕਰਾਂਗੇ, ਚਾਹੇ ਸਾਨੂੰ ਧਰਨਾ ਲਾਉਣਾ ਪਏ।
ਜੀ। ਹਾਂਜੀ
ਕੱਲ੍ਹ ਸਾਡੀ ਉੱਥੇ ਮੁਕਤਸਰ ਸਾਹਿਬ ਕਾਲ ਆ ਗਈ ਆ, ਮੀਟਿੰਗ ਰੱਖੀ ਹੋਈ, ਸਾਰੇ ਸਿੰਘ ਅੱਜ ਵੀ ਇਕੱਠੇ ਉੱਥੇ ਬੈਠੇ ਨੇ ਮੁਕਤਸਰ ਸਾਹਿਬ ਦੇ ਵਿੱਚ, ਮੀਟਿੰਗ ਕਰ ਰਹੇ ਨੇ।
ਹਾਂਜੀ
ਕੱਲ੍ਹ ਨੌ ਵਜੇ ਦਾ ਟਾਈਮ ਦੇ ਦਿੱਤਾ ਹੈ, ਜੇ ਤਾਂ ਉਹਦੇ ਤੇ ਦੋਸ਼ੀ ਤੇ ਕਾਰਵਾਈ, ਕਿਹੜੇ ਦੋਸ਼ੀ ਕਿੰਨੇ ਸ਼ਿਵ ਸੈਨਾ ਦੇ ਨੇ, ਸਾਰਿਆਂ ਤੇ ਪ੍ਰਸ਼ਾਸਨ ਨੇ ਸਮਾਂ ਰਹਿੰਦਿਆਂ ਕਾਰਵਾਈ ਕਰਕੇ ਅਰੈਸਟ ਕਰ ਲਏ, ਠੀਕ ਆ, ਨਹੀਂ ਤੇ ਫਿਰ ਅਸੀਂ ਵੀ ਆਪਣੀ ਜਵਾਬੀ ਕਾਰਵਾਈ ਦਾ ਅਸੀਂ ਬਿਲਕੁਲ ਤਿਆਰ ਬੈਠੇ ਹਾਂ।
ਜੀ। ਹਾਂਜੀ।
ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੂੰ ਸਾਡੀ ਆਪ 'ਚ ਤਾਲਮੇਲ ਹੋ ਰਿਹਾ ਹੈ।
ਜੀ।
ਜੇਕਰ ਨਹੀਂ ਕਾਰਵਾਈ ਕਰਦੇ ਫਿਰ ਜੋ ਵੀ ਕੱਲ੍ਹ ਨੂੰ ਉੱਥੇ ਵੱਡਾ ਇਕੱਠ ਕਰਕੇ ਮੁਕਤਸਰ ਸਾਹਿਬ ਦੇ ਵਿੱਚ ਜਿਹੜਾ ਵੀ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਫੈਸਲਾ ਲਵਾਂਗੇ, ਉਹ ਫਿਰ ਕੱਲ੍ਹ ਨੂੰ ਸਰਕਾਰ ਦੇ ਖਿਲਾਫ ਹੋਵੇ ਚਾਹੇ ਸ਼ਿਵ ਸੈਨਾ ਦੇ ਖਿਲਾਫ ਹੋਵੇ, ਉਹਦੀ ਜ਼ਿੰਮੇਵਾਰੀ ਕੱਲ੍ਹ ਨੂੰ ਸ਼ਿਵ ਸੈਨਾ ਦੇ ਉਹਨਾਂ ਕਿਹੜੇ ਗੁੰਡਿਆਂ ਦੀ ਹੋਵੇਗੀ ਤੇ ਜਿਹੜੀ ਪੰਜਾਬ ਸਰਕਾਰ ਦੇ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਦੀ ਹੋਵੇਗੀ ਜੀ।
ਜੀ। ਹਾਂਜੀ। ਜੀ।
ਹਾਂਜੀ ਹਾਂਜੀ।
ਸੋ ਮਾਲਮ ਸਾਹਿਬ, ਸ਼ਿਵ ਸੈਨਾ ਪ੍ਰਧਾਨ ਨੇ ਇੱਕ ਚੈਨਲ ਤੇ ਇੰਟਰਵਿਊ ਦਿੱਤੀ ਹੈ, ਉਸ ਦਾ ਕਹਿਣਾ ਹੈਗਾ ਕਿ ਸਿੱਖ ਜਵਾ ਸਿੱਖ ਨੌਜਵਾਨ ਨੇ ਪਹਿਲਾਂ ਸਾਨੂੰ ਅੱਗੋਂ ਮਾੜੀ ਸ਼ਬਦਾਵਲੀ ਬੋਲੀ ਸੀਗੀ, ਫਿਰ ਇਹ ਸਾਰਾ ਕੁਝ ਹੋਇਆ।
ਵੇਖੋ, ਇੱਕ ਬੰਦਾ ਕਿਤੇ ਸੈਂਕੜੇ ਕਿੰਨੇ ਕੁ ਬੰਦੇ ਧਰਨਾ ਲੱਗੇ ਤਾਂ ਉੱਥੇ ਇੱਕ ਬੰਦਾ ਕੀ ਮਾੜੀ ਹਿਸਾਬ ਦੀ ਬੋਲ ਸਕਦਾ? ਤੁਸੀਂ ਗੱਲ ਮੰਨਣ 'ਚ ਨਹੀਂ ਆ ਸੀ ਕਿਹੜੀ ਗੱਲ, ਉਹ ਸ਼ਿਵ ਸੈਨਾ ਜੋ ਮਰਜ਼ੀ ਝੂਠ ਮਾਰੀ ਜਾਵੇ।
ਜੀ।
ਉਹਨਾਂ ਨੇ ਅੱਗੇ ਵੀ ਪਹਿਲੇ ਇੱਕ ਇੰਟਰਵਿਊ ਦਿੱਤੀ ਵੀ ਸਾਡੇ ਘਰ ਨੂੰ ਵੀ ਪੱਚੀ ਬੰਦਿਆਂ ਨੇ ਕਿਰਪਾਨਾਂ ਮਾਰੀਆਂ ਨੇ, ਸਾਡੇ ਕਿਹੜੇ ਰਵੀ ਕੁਮਾਰ ਪ੍ਰਧਾਨ ਹੈ, ਉਹਨੇ ਕਹਿੰਦੇ ਕਹਿਣ ਤੇ ਧਰਨਾ ਲੱਗਾ ਸੀ।
ਹਾਂਜੀ।
ਵੀ ਪ੍ਰਸ਼ਾਸਨ ਨੂੰ ਗੱਲ ਕਰਦਾ ਜੀ ਤੇਰੇ ਘਰ ਤਾਂ ਕਿਰਪਾਨਾਂ ਮਾਰੀਆਂ, ਪ੍ਰਸ਼ਾਸਨ ਨੂੰ ਦਿੰਦਾ ਜੇ ਸੱਚ ਹੁੰਦਾ ਕਿਰਪਾਨਾਂ ਆਪ ਹੀ ਕਿਰਪਾਨਾਂ ਮਰਵਾਉਂਦੇ, ਆਪ ਹੀ ਹਮਲੇ ਕਰਾਉਂਦੇ ਨੇ ਤੇ ਆਪ ਹੀ ਸਾਰਾ ਕਰਦੇ ਵੀ ਸਾਨੂੰ ਸਿਕਿਉਰਟੀਆਂ ਮਿਲ ਜਾਣ, ਜੇ ਸੁਰੱਖਿਆ ਲੈਣ ਦੀ ਖਾਤਰ ਇਹ ਸਾਰਾ ਡਰਾਮੇ ਰਚਦੇ, ਆਪਣੇ ਬੰਦੇ ਹੁੰਦੇ ਆ, ਆਪਣੇ ਬੰਦਿਆਂ ਤੇ ਹਮਲਾ ਕਰਾਉਂਦੇ, ਆਪ ਹੀ ਸਾਰੇ ਕਹਾਣੀ ਬਣਾ ਕੇ ਸਾਨੂੰ ਸਿਕਿਉਰਟੀਆਂ ਲੈਣ ਦੀ ਖਾਤਰ ਇਹ ਗੱਲਾਂ ਕਰਦੇ ਹੈਗੇ ਆ।
ਹਾਂਜੀ। ਜੀ।
ਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਇੱਥੋਂ ਦਾ ਪ੍ਰਸ਼ਾਸਨ ਹੈ, ਉਹ ਇਹਨਾਂ ਨੂੰ ਸਿਕਿਉਰਟੀਆਂ ਅੱਖਾਂ ਮੀਟ ਕੇ ਉੱਤੋਂ ਦਬਾਅ ਦੇ ਕਰ ਦਿੱਤੀ ਜਾਂਦੇ ਨੇ।
ਜੀ।
ਹੁਣ ਸਾਨੂੰ ਸ਼ਰੇਆਮ ਧਮਕੀਆਂ ਦੇ ਰਹੇ ਇੱਥੇ ਸ਼ਿਵ ਸੈਨਾ ਫਿਰੋਜ਼ਪੁਰ ਦੇ, ਸਾਡੇ ਵੀ ਇੱਥੇ ਇੱਕ ਬੜੇ ਇਹਨਾਂ ਦੇ ਗੁੰਡੇ ਪਾਲੇ ਹੋਏ ਫਿਰੋਜ਼ਪੁਰ ਦੇ ਵਿੱਚ, ਹਰ ਸਾਲ ਸਾਡੇ ਉਹ ਛੇ ਜੂਨ ਨੂੰ ਮਾਹੌਲ ਖਰਾਬ ਕਰਦੇ ਆ ਫਿਰੋਜ਼ਪੁਰ ਦਾ।
ਜੀ ਜੀ ਚਲੋ ਉਸ ਸਵਾਲ ਤੇ ਦੁਬਾਰਾ ਆਉਣੇ ਆ।
ਹਾਂ ਹਾਂ।
ਹਾਂਜੀ।
ਤੇ ਅਸੀਂ ਇਹੀ ਗੱਲ ਕੱਲ੍ਹ ਦਾ ਅਸੀਂ ਵੀ ਇੱਥੇ ਸਾਰੇ ਜਥੇਬੰਦੀਆਂ ਨੂੰ ਫਿਰ ਰੈਟ ਕਰਤਾ ਪੰਜਾਬ ਦੇ ਵਿੱਚ, ਕੱਲ੍ਹ ਉੱਥੋਂ ਕਾਲ ਆ ਗਈ ਸਿੰਘਾਂ ਦੀ ਮੈਨੂੰ ਵੀ, ਤੇ ਅਸੀਂ ਵੀ ਇੱਥੋਂ ਕੱਲ੍ਹ ਨੂੰ ਆਪਣਾ ਤਿਆਰੀ ਕਰਾਂਗੇ।
ਜੀ।
ਜੇ ਤਾਂ ਕੱਲ੍ਹ ਤੱਕ ਸ਼ਾਮ ਤੱਕ ਸਾਰੀ ਗੱਲ ਕਲੀਅਰ ਹੋ ਜੂਗੀ। ਜੇ ਤਾਂ ਸਰਕਾਰ ਨੇ ਪਰਚਾ ਦਰਜ ਕਰਤਾ, ਸਮਾਂ ਰਹਿੰਦਿਆਂ ਪਰਚਾ ਦਰਜ ਹੋ ਗਿਆ ਦੋ ਸੌ ਪਚਾਨਵੇਂ ਦਾ, ਫਿਰ ਜੇ ਬੰਦੇ ਅਰੈਸਟ ਕਰ ਲਏ ਠੀਕ ਨੇ, ਜੇ ਫਿਰ ਸਾਡੀ ਵੀ ਆਪਣੀ ਤਿਆਰੀ ਹੈ, ਜੋ ਅਸੀਂ ਸਾਰੀਆਂ ਜਥੇਬੰਦੀਆਂ ਵਿਚਾਰ ਕਰਕੇ ਅਗਲਾ ਦਿਆਂਗੇ ਪ੍ਰੋਗਰਾਮ ਪੰਜਾਬ ਦੇ ਵਿੱਚ, ਚਾਹੇ ਪੰਜਾਬ ਬੰਦ ਕਰੀਏ ਚਾਹੇ ਕੁਛ ਵੀ ਕਰੀਏ, ਸਾਨੂੰ ਕਰਨਾ ਪਿਆ ਕਰਾਂਗੇ, ਇਹ ਗੱਲ ਹੈਗੀ ਜੀ।
ਹਾਂਜੀ। ਜੀ। ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਮਾਲਮ ਸਾਹਿਬ, ਅਗਲਾ ਸਵਾਲ ਇਹ ਹੈਗਾ ਵੀ ਇਹ ਪਹਿਲੀ ਘਟਨਾ ਨਹੀਂ ਹੈਗੀ ਜੋ ਮੁਕਤਸਰ ਵਿੱਚ ਹੋਈ ਹੈ। ਸਿੱਖਾਂ ਦੇ ਨਾਲ ਵਧੀਕੀਆਂ ਜਿਹੜੀਆਂ ਆਏ ਦਿਨ ਹੁੰਦੀਆਂ ਰਹਿੰਦੀਆਂ ਨੇ। ਕਹਿੰਦੇ ਨੇ ਵੀ ਹਰਿਆਣੇ ਦੇ ਵਿੱਚ ਵੀ ਕੁੱਟਮਾਰ ਹੋਈ ਸੀ, ਮਹਾਰਾਸ਼ਟਰ ਦੇ ਵਿੱਚ ਵੀ ਕੁੱਟਮਾਰ ਹੋਈ, ਹਿਮਾਚਲ ਦੇ ਵਿੱਚ ਕੁੱਟਮਾਰ ਕਈ ਸਿੱਖਾਂ ਦੇ ਨਾਲ ਹੋਈ ਹੈਗੀ ਹੈ।
ਹੂੰ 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 ਹੂੰ
ਤੇ ਇਹ ਫਿਰ ਕਿਉਂ ਸਿੱਖਾਂ ਦੇ ਨਾਲ ਇਹੋ ਜਿਹਾ ਵਰਤਾ ਵਰਤਾਂਤ ਵਰਤਿਆ ਜਾਂਦਾ?
ਇਹ ਵਰਤਾਂਤ ਇੱਕ ਘੱਟ ਗਿਣਤੀਆਂ ਨੂੰ ਦਬਾਉਣ ਦੀ, ਸਿੱਖ ਕੌਮ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰ ਥਾਂ। ਪਿੱਛੇ ਸੰਤ ਜਰਨੈਲ ਸਿੰਘ ਦੇ ਉੱਤੇ ਪੋਸਟਰ ਪਾੜੇ ਗਏ, ਤਸਵੀਰਾਂ ਲਾਈਆਂ ਗਈਆਂ ਤੇ ਸਿੱਖ ਰਾਏ ਤੇ ਸਿੱਖਾਂ ਦੇ ਖਾਲਸੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ।
ਜੀ। ਹਾਂਜੀ। ਹਾਂਜੀ ਹਾਂਜੀ।
ਫਿਰ ਹਿਮਾਚਲ ਦੇ ਗੁੰਡਿਆਂ ਨੇ ਉੱਥੇ ਕੀਤੀ, ਫਿਰ ਉਦੋਂ ਵੀ ਅਸੀਂ ਸਾਰੀ ਪੰਜਾਬ 'ਚ ਮੈਂ ਫਿਰੋਜ਼ਪੁਰ ਵੀ ਮੰਗ ਕੀਤੀ ਉਹਨਾਂ ਦੋਸ਼ੀਆਂ ਖਿਲਾਫ਼ ਪਰਚਾ ਦਰਜ ਕੀਤਾ ਜਾਵੇ, ਜਾਂ ਕਿਤੇ ਵੀ ਅਸੀਂ ਜਾ ਕੇ ਬੋਲੀਦਾ ਹੈ, ਚਾਹੇ ਹਰਿਆਣੇ 'ਚ ਕਰਦੇ ਕਿਤੇ ਵੀ ਕਰਦੇ ਆ, ਪਰ ਕਾਰਵਾਈ ਪ੍ਰਸ਼ਾਸਨ ਬਿਲਕੁਲ ਨਹੀਂ ਕਰਦਾ।
ਹਾਂਜੀ।
ਤੇ ਉੱਪਰੋਂ ਸੈਂਟਰ ਦੇ ਦਬਾਅ ਹੋਣ ਕਰਕੇ ਸ਼ਿਵ ਸੈਨਾ ਦਾ ਇਹ ਕਾਰਵਾਈ ਨਹੀਂ ਹੋ ਰਹੀ। ਤੇ ਅਸੀਂ ਤਾਂ ਇਹ ਕਹਾਂਗੇ ਵੀ ਪੰਜਾਬ ਦੀ ਸਰਕਾਰ, ਇੱਥੋਂ ਦੀਆਂ ਏਜੰਸੀਆਂ ਸਮਾਂ ਰਹਿੰਦਾ ਇਹਨਾਂ ਇਹਨਾਂ ਗੁੰਡਿਆਂ ਨੂੰ ਨੱਥ ਪਾ ਲੈਣ।
ਜੀ। ਹਾਂਜੀ। ਜੀ।
ਗੱਲ ਠੀਕ ਆ, ਨਹੀਂ ਤਾਂ ਸਾਨੂੰ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਸਤਰ ਬਖਸ਼ਿਆ, ਅਸੀਂ ਕੋਈ ਜੱਟ ਸੁਰੱਖਿਆ ਸਾਨੂੰ ਲੋੜ ਨਹੀਂ ਜਾਂ ਜੱਟ ਸੁਰੱਖਿਆ ਲੈਣੀ ਅਸੀਂ।
ਹਾਂਜੀ।
ਅਸੀਂ ਅਸੀਂ ਝੂਠੀਆਂ ਕਹਾਣੀਆਂ ਬਣਾ ਕੇ ਜੱਟ ਸੁਰੱਖਿਆ ਨਹੀਂ ਲੈਣੀ ਵੀ ਅਸੀਂ ਇਹ ਸਾਨੂੰ ਸਿਕਿਉਰਟੀਆਂ ਚਾਹੀਦੀਆਂ, ਸਾਨੂੰ ਸਰਕਾਰੀ ਪੈਸਾ ਚਾਹੀਦਾ ਹੈ।
ਜੀ।
ਗੁਰੂ ਨਾਨਕ ਦਾ ਸਿੱਖ ਜਿਹੜਾ ਕਲਗੀਧਰ ਪਾਤਸ਼ਾਹ ਦਾ ਪੁੱਤਰ ਆਪਣੀ ਕਿਰਤ ਕਰਕੇ ਗੁਜ਼ਾਰਾ ਕਰਦਾ, ਤੇ ਕਿਰਤ ਦੇ ਵਿੱਚ ਅਸੀਂ ਪਹਿਲੋਂ ਹਰ ਇੱਕ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਬਜ਼ੁਰਗਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਖੂਨ ਡੋਲਿਆ ਸੀ, ਇਸ ਤਰ੍ਹਾਂ ਸੰਵਿਧਾਨ ਬਣਾਇਆ, ਸਭ ਕੁਝ ਬਣਾਇਆ।
ਜੀ। ਹਾਂਜੀ। ਜੀ।
ਫਿਰ ਇਹ ਕਿਹੜੇ ਲੋਕ ਇਸ ਦੇਸ਼ ਦੇ ਨੇ ਜਾਣ ਬੁੱਝ ਕੇ ਕਿਹੜਾ ਮਾਹੌਲ ਇੱਥੋਂ ਦਾ ਖਰਾਬ ਕਰਨ ਲੱਗੇ ਹੋਏ ਨੇ। ਕੱਲ੍ਹ ਉੱਠੀਆਂ ਸ਼ਿਵ ਸੈਨਾ ਹੋਈਆਂ, ਇਹਨਾਂ ਦਾ ਕੋਈ ਦੇਸ਼ ਲਈ ਜਾਂ ਕੌਮ ਲਈ ਇਹਨਾਂ ਦਾ ਕੋਈ ਕੋਈ ਦਿਖਾਣ ਕੱਢ ਕੇ ਵੀ ਇਹਨਾਂ ਕੌਮ ਲਈ ਅੱਜ ਤੱਕ ਕੀ ਕੀਤਾ ਸ਼ਿਵ ਸੈਨਾ ਨੇ, ਦੇਸ਼ ਲਈ ਕੀ ਕੀਤਾ ਹੈ। ਅੱਜ ਇਹ ਝੂਠੇ ਰਾਸ਼ਟਰੀ ਬਣੇ ਹੋਏ ਨੇ, ਹਿੰਦੁਸਤਾਨ ਦੇ ਰਾਖਿਆ ਬਣੇ ਹੋਏ ਨੇ ਜਾਂ ਭਾਰਤ ਦੇ ਰਾਖੇ ਬਣੇ ਫਿਰਦੇ ਆ।
ਜੀ।
ਇਹਨਾਂ ਭਾਰਤ ਲਈ ਅੱਜ ਵੀ ਦੱਸੋ ਇਹਨਾਂ ਦੀ ਸ਼ਿਵ ਸੈਨਾ ਦੀ ਕੋਈ ਕੁਰਬਾਨੀ ਕਿਤੇ ਇਹਨਾਂ ਦੇ ਕੋਈ ਮਰੇ ਹੋਣ ਜਾਂ ਸ਼ਹੀਦ ਹੋਏ ਹੋਣ।
ਹਾਂਜੀ।
ਸਾਡੇ ਤਾਂ ਇੱਥੇ ਦੇਸ਼ ਨੂੰ ਯਾਦ ਕਰਾਉਣ ਲਈ ਸਾਡੇ ਬਜ਼ੁਰਗਾਂ ਨੇ ਫਾਂਸੀਆਂ ਦੇ ਰੱਸੇ ਚੁੰਮੇ, ਕਾਲੇ ਪਾਣੀ ਸਜ਼ਾ ਕੱਟੀਆਂ। ਤੇ ਅੱਜ ਇਹ ਝੂਠੇ ਕਿਹੜੇ ਇਹੋ ਜਿਹੇ ਇਹੋ ਜਿਹੇ ਗੁੰਡੇ ਉੱਠ ਕੇ, ਕਿਹੜੇ ਸਭ ਤੋਂ ਮਾੜੇ ਘਟੀਆ ਬੰਦੇ ਉੱਠ ਕੇ ਤੇ ਦੇਸ਼ ਦੇ ਰਾਖੇ ਬਣੇ ਬੈਠੇ ਨੇ, ਸ਼ਿਵ ਸੈਨਾ ਬਣਾਈ ਬੈਠੇ, ਕੋਈ ਕਿਹੜਾ ਜਥੇਬੰਦੀ ਬਣਾ ਕੇ ਤੇ ਪੰਜਾਬ ਦੇ ਮਾਹੌਲ ਨੂੰ ਅੱਗ ਲਾਉਣਾ ਚਾਹੁੰਦੇ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਜੀ। ਹਾਂਜੀ। ਜੀ।
ਸਾਡੇ ਸਬਰ ਨੂੰ ਇੱਥੋਂ ਦੀ ਸਰਕਾਰਾਂ ਨਾ ਪਰਖਣ। ਅੱਗੇ ਵੀ ਇੱਕ ਨੇ ਪੰਜਾਬ ਦੇ ਮਾਹੌਲ 'ਚ ਬਚਣੇ ਨਿਰੰਕਾਰੀ ਨੇ ਉੱਨੀ ਸੌ ਅਠੱਤਰ 'ਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਫਿਰ ਅਸੀਂ ਉਦੋਂ ਵੀ ਸ਼ਾਂਤਮਈ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਨਹੀਂ ਰੁਕਿਆ, ਤੇ ਫਿਰ ਸਾਨੂੰ ਜੋ ਇੱਥੇ ਪੰਜਾਬ 'ਚ ਹੋਇਆ ਇੱਥੇ ਬੱਚਾ ਬੱਚਾ ਜਾਣਦਾ ਹੈ।
ਹਾਂਜੀ। ਜੀ।
ਤੇ ਸਾਡੇ ਇਹ ਇਸ ਪਾਸੇ ਕਿਹੜੇ ਪਾਸੇ ਜਾ ਰਹੇ, ਸਾਨੂੰ ਨਾਲ ਜਾਣ। ਅਸੀਂ ਚਾਹੁੰਦੇ ਹਾਂ ਵੀ ਇਹ ਆਪਣੀ ਕਿਹੜੀ ਇਹੋ ਜਿਹੀਆਂ ਮਾੜੀਆਂ ਹਰਕਤਾਂ, ਗੰਦੀਆਂ ਕਰਤੂਤਾਂ ਕਰਨ ਬਾਜ਼ ਆ ਜਾਣ, ਨਹੀਂ ਤਾਂ ਫਿਰ ਇਹਦਾ ਕੰਮ ਬੜੇ ਵੱਡੇ ਲੈਵਲ ਤੇ ਇਹਦਾ ਨੁਕਸਾਨ ਹੋਊਗਾ।
ਜੀ।
ਪੰਜਾਬ ਦੇ ਲੋਕਾਂ ਦਾ ਭਾਈਚਾਰਾ ਕਿਹੜੇ ਅਸਲ ਉਹ ਕਿਹੜੇ ਲੋਕਾਂ ਦਾ ਭਾਈਚਾਰਾ ਖਰਾਬ ਹੋਊਗਾ ਪੰਜਾਬ ਦਾ।
ਹਾਂਜੀ ਹਾਂਜੀ।
ਅਸੀਂ ਨਹੀਂ ਚਾਹੁੰਦੇ ਮਤਲਬ ਕਿ ਸਾਰੇ ਹਿੰਦੂ ਨਹੀਂ ਮਾਰੇ ਗਏ, ਹਿੰਦੂ ਬਹੁਤ ਸਾਡੇ ਬੜਾ ਪਿਆਰ ਹੈ, ਸਾਰੇ ਸਤਿਕਾਰ ਕਰਦੇ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ, ਬਾਣੀ ਵੀ ਪੜ੍ਹਦੇ ਆ।
ਜੀ।
ਪਰ ਇਹੋ ਜਿਹੇ ਦੋ ਚਾਰ ਬੰਦੇ ਹਰ ਸ਼ਹਿਰ ਦੇ ਵਿੱਚ ਕਿਹੜੇ ਇਹੋ ਜਿਹੇ ਗੁੰਡੇ ਜਾਂ ਇਹੋ ਜਿਹੇ ਘਟੀਆ ਇਨਸਾਨ ਕਿਹੜੇ ਹਰ ਸ਼ਹਿਰ 'ਚ ਹੈਗੇ, ਕਿਹੜੇ ਧਰਮ ਦੇ ਨਾਂ ਤੇ ਰਾਜਨੀਤੀ ਕਰਕੇ ਤੇ ਲੋਕਾਂ ਨੂੰ ਭੜਕਾ ਕੇ ਤੇ ਇੱਥੋਂ ਭਾਈਚਾਰਾ ਸਾਂਝ ਫੁੱਟ ਪਾਉਂਦੇ ਆ।
ਹਾਂਜੀ।
ਇਹਨਾਂ ਤੇ ਸਰਕਾਰ ਸਮਾਂ ਰਹਿੰਦਿਆਂ ਕੰਟਰੋਲ ਕਰ ਲਏ, ਗੱਲ ਠੀਕ ਹੈ, ਨਹੀਂ ਤੇ ਫਿਰ ਇਹਦਾ ਕਿਹੜਾ ਨਤੀਜੇ ਮਾੜੇ ਹੋਣਗੇ।
ਜੀ ਜੀ। ਜੀ ਮਾਲਮ ਸਾਹਿਬ, ਪਿਛਲੇ ਦਿਨੀ ਸ਼ਿਵ ਸੈਨਾ ਫਿਰੋਜ਼ਪੁਰ ਦੇ ਆਗੂਆਂ ਵੱਲੋਂ ਇੱਕ ਇਸ਼ਤਿਹਾਰ ਪੋਸਟ ਕੀਤਾ ਸੀ ਕਿ ਅਸੀਂ ਵੀ ਛੇ ਜੂਨ ਨੂੰ ਸ਼ਹੀਦਾਂ ਦੀ ਬਰਸੀ ਮਨਾਵਾਂਗੇ, ਇੰਦਰਾ ਗਾਂਧੀ, ਬੇਅੰਤ ਸਿੰਘ, ਜਨਰਲ ਵੈਦਿਆ ਤੇ ਹੋਰਾਂ ਦੀ, ਪਰ ਫਿਰ ਉਸ ਤੋਂ ਬਾਅਦ ਜਥੇਬੰਦੀਆਂ ਵੱਲੋਂ ਵਿਰੋਧ ਵੀ ਕੀਤਾ ਗਿਆ।
ਹੂੰ
ਹਾਂਜੀ।
ਹੂੰ ਵੇਖੋ, ਹਰ ਸਾਲ ਇਹ ਸ਼ਾਂਤਮਈ ਮਾਹੌਲ ਨੂੰ ਕਿੱਥੇ ਵੀ ਅੱਗ ਲਾਉਣੀ ਆ, ਤੇ ਕਿਹੜੀ ਉਹਨਾਂ ਝੂਠੀਆਂ ਸਿਕਿਉਰਟੀਆਂ ਲਈਆਂ ਹੋਈਆਂ ਨੇ, ਗਨਮੈਨ ਲਏ, ਉਹਨਾਂ ਨੂੰ ਕਿਸੇ ਤਰੀਕੇ ਨਾਲ ਬਰਕਰਾਰ ਰੱਖਣ ਲਈ ਇਹ ਕੰਮ ਕਰਦੇ ਆ।
ਜੀ।
ਉਦੋਂ ਵੀ ਤੁਹਾਨੂੰ ਦੱਸਿਆ ਤੁਹਾਡੇ ਚੈਨਲ ਦੇ ਵੀ ਛੇ ਜੂਨ ਨੂੰ ਇੰਦਰਾ ਗਾਂਧੀ ਨਾ ਮਰੀ ਹੈ, ਨਾ ਹੀ ਛੇ ਜੂਨ ਨੂੰ ਬੇਅੰਤ ਮਰਿਆ, ਨਾ ਹੀ ਛੇ ਜੂਨ ਨੂੰ ਕੇ ਪੀ ਐਸ ਗਿੱਲ ਮਰਿਆ, ਨਾ ਹੀ ਛੇ ਜੂਨ ਨੂੰ ਜਨਰਲ ਵੈਦਿਆ ਮਰਿਆ ਹੈ।
ਹਾਂਜੀ।
ਤੇ ਇਸ ਤਿਉਹਾਰ ਤੇ ਮਤਲਬ ਕਿ ਕਹਿੰਦੇ ਵੀ ਅਸੀਂ ਸ਼ਹੀਦੀ ਦਿਹਾੜੇ ਮਨਾਉਣੇ ਉਹਨਾਂ ਦੇ।
ਜੀ। ਜੀ ਜੀ।
ਜਾਣ ਬੁੱਝ ਕੇ ਸ਼ਰਾਰਤ ਕਰਨੀ, ਮਾਹੌਲ ਖਰਾਬ ਕਰਨਾ ਤੇ ਸਾਡੇ ਕੋਲ ਜ਼ਖਮਾਂ ਦੇ ਨਮਕ ਪਾਉਣਾ।
ਜੀ।
ਇਹ ਇਹਨਾਂ ਦੀ ਕਹਾਣੀ ਹੈ। ਸਾਡੇ ਜ਼ਖਮਾਂ ਦੇ ਨਮਕ ਪਾ ਕੇ ਸਾਨੂੰ ਜਾਣ ਬੁੱਝ ਕੇ ਸਾਡੇ ਕੋਲ ਸ਼ਹੀਦੀ ਦਿਨ ਉਹਨਾਂ ਦੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਫਿਰ ਅਸੀਂ ਬੜਾ ਇਹਨਾਂ ਨਾਲ ਸਬਰ ਪਰਖ ਰਹੇ ਆ ਸਾਡੇ ਵੀ ਨਾ ਮਾਹੌਲ ਖਰਾਬ ਹੋਵੇ, ਹਟਦੇ ਨਹੀਂ ਜਾਣ ਬੁੱਝ ਕੇ ਸ਼ਰਾਰਤਾਂ ਤੋਂ।
ਜੀ ਜੀ।
ਇਹ ਸ਼ਰਾਰਤਾਂ ਤੋਂ ਪੰਜਾਬ ਸਰਕਾਰ ਇਹਨਾਂ ਦੇ ਕਿਹੜੀ ਸਾਰੀਆਂ ਸਿਕਿਉਰਟੀਆਂ ਵਾਪਸ ਲਵੇ ਤੇ ਇਹਨਾਂ ਦੇ ਕਿਹੜੀ ਬਣਦੀ ਕਾਰਵਾਈ ਕਰੇ, ਜਿਹੜੇ ਨੇ ਪੂਰੀ ਇਨਕੁਆਇਰੀ ਕਰੇ, ਜਿਹੜੇ ਨੇ ਝੂਠੀਆਂ ਫਰਜ਼ੀ ਅੱਜ ਤੱਕ ਕਿੰਨੇ ਹਮਲੇ ਬਣਾ ਕੇ ਚਾਰਾਂ ਪੰਜਾਂ ਤੇ ਫਰਜ਼ੀ ਲੁਧਿਆਣੇ 'ਚ ਵੀ ਹੋਇਆ, ਉਹਨਾਂ ਫਰਜ਼ੀ ਹਮਲਾ ਬਣਾਇਆ, ਇੱਕ ਦੋ ਹੋਰ ਵੀ ਫਰਜ਼ੀ ਇਹਨਾਂ ਦੇ ਸ਼ਿਵ ਸੈਨਾ ਵਾਲੇ ਬੰਦੇ ਨਿਕਲੇ ਵੀ ਫਰਜ਼ੀ ਹਮਲੇ ਕਰਾ ਕੇ ਤੇ ਸਿਕਿਉਰਟੀਆਂ ਲੈਣ ਦੀ ਖਾਤਰ ਇਹ ਕੰਮ ਕਰਦੇ ਆ।
ਜੀ। ਹਾਂਜੀ। ਜੀ।
ਤੇ ਇਹ ਸਰਕਾਰ ਇਹ ਵੀ ਕਿਹੜਾ ਹੁਣ ਉਹਨੇ ਕਰਦੇ ਆਪਦੇ ਫਰਜ਼ੀ ਉਹਨੇ ਆਪਦੇ ਘਰ 'ਚ ਕਿਰਪਾਨਾਂ ਮਰਵਾ ਕੇ ਤੇ ਸਿਕਿਉਰਟੀਆਂ ਲੈਣ ਦੀ ਸਾਰੀ ਕਹਾਣੀ ਹੈ, ਸਾਨੂੰ ਸੁਰੱਖਿਆ ਮਿਲ ਜੇ, ਗਨਮੈਨ ਮਿਲ ਜਾਣ। ਇੱਕ ਹੋਰ ਮੈਂ ਇੱਥੇ ਗੱਲ ਦੱਸਾਂ, ਉਸ ਮੌਕੇ ਤੇ ਕਿਤੋਂ ਹਮਲਾ ਹੋਇਆ ਨੌਜਵਾਨ ਤੇ ਉੱਥੇ ਪ੍ਰਸ਼ਾਸਨ, ਉਹਨਾਂ ਨੇ ਗਨਮੈਨ ਸਾਰੇ ਪ੍ਰਸ਼ਾਸਨ ਦੇ ਵਾਧੂ ਸੀਗਾ, ਪਰ ਰੋਕਿਆ ਨਹੀਂ ਗਿਆ।
ਜੀ। ਜੀ। ਹਾਂਜੀ। ਜੀ।
ਪ੍ਰਸ਼ਾਸਨ ਦੇ ਹੁੰਦਿਆਂ ਇੱਕ ਬੰਦੇ ਦੇ ਇੰਨੇ ਬੰਦੇ ਉੱਠ ਕੇ ਗਲ ਪੈਂਦੇ ਤੇ ਪ੍ਰਸ਼ਾਸਨ ਸੁੱਤਾ ਸੀ ਉੱਤੇ, ਉਹਨੂੰ ਕਾਰਵਾਈ ਕਰਦਾ, ਉਹਨੂੰ ਜਾ ਕੇ ਉਹਨਾਂ ਬੰਦੇ ਕਿਹੜੇ ਰੋਕਦੇ ਉਹਨਾਂ ਤੇ ਕਾਰਵਾਈ ਕਰਕੇ ਤੇ ਉਹ ਉਦੋਂ ਫੜ ਲੈਂਦਾ ਤੇ ਮਾਹੌਲ ਨਾ ਖਰਾਬ ਹੁੰਦਾ।
ਜੀ।
ਉਹ ਨੌਜਵਾਨ ਦੀ ਕਿਹੜੀ ਕੇਸਾਂ ਦੀ ਦਸਤਾਰ ਦੀ ਬੇਅਦਬੀ ਨਾ ਹੁੰਦੀ ਤੇ ਮਤਲਬ ਉਹਦੀ ਕੁੱਟਮਾਰ ਨਾ ਹੁੰਦੀ।
ਜੀ ਜੀ।
ਹੁਣ ਉਹ ਨੌਜਵਾਨ ਬੇਇਲਾਜ ਹਸਪਤਾਲ ਦੇ ਵਿੱਚ
ਇੱਥੇ ਪ੍ਰਧਾਨ ਸਾਹਿਬ ਵੱਡੀ ਘਟਨਾ ਵੀ ਵਾਪਰ ਸਕਦੀ ਸੀ, ਜਾਨ ਮਾਲੀ ਦਾ ਨੁਕਸਾਨ ਵੀ ਹੋ ਸਕਦਾ ਸੀਗਾ।
ਤੇ ਉਹ ਕੁਝ ਵੀ ਕਰ ਸਕਦੇ, ਇਕੱਠੇ ਹੋਏ ਬੰਦੇ ਕੁਝ ਵੀ ਜਾਨ ਮਾਲ ਦਾ ਨੁਕਸਾਨ ਕੁਝ ਵੀ ਕਰ ਸਕਦੇ, ਵੱਡੇ ਲੈਵਲ ਤੇ ਕਰ ਸਕਦੇ, ਉਹਨੂੰ ਕੁਝ ਵੀ ਕਰ ਸਕਦੇ। ਉਹ ਇਸ ਕਰਨ ਵਾਸਤੇ ਆਏ ਸੀ ਸਾਰਾ ਕੁਝ ਵੀ ਉਹਨਾਂ ਇੱਕ ਉੱਥੇ ਜਿਹੜਾ ਮਨਸੂਬਾ ਹੀ ਉਹਨਾਂ ਕੋਲ ਪਲਾਨ ਹੀ ਆਇਆ ਸੀ, ਅਸੀਂ ਆਪਣਾ ਪਲਾਨ ਮਤਲਬ ਕਿ ਕੋਈ ਗੱਲ ਹੋਵੇ ਅਸੀਂ ਕਹਾਂ ਕੱਲ੍ਹ ਨੂੰ ਕਹਿਣਗੇ ਸਾਨੂੰ ਖਤਰਾ, ਸਾਡੀ ਜਾਨ ਨੂੰ ਖਤਰਾ, ਸਾਨੂੰ ਸਾਡੇ ਖਤਰਾ, ਸਾਨੂੰ ਸੁਰੱਖਿਆ ਦਿਓ।
ਜੀ ਜੀ। ਜੀ।
ਇਹ ਜਿੰਨੇ ਵੀ ਸ਼ਿਵ ਸੈਨਾ ਦੇ ਪਲਾਨ ਸਾਰੇ ਇਵੇਂ ਹੀ ਹੋਏ ਨੇ।
ਹਾਂਜੀ।
ਸਾਡੇ ਫਿਰੋਜ਼ਪੁਰ ਮਿੰਕੂ ਚੌਧਰੀ ਨੇ ਅੱਜ ਤੋਂ ਚਾਰ ਪੰਜ ਸਾਲ ਉਹਨੇ ਕਰਿਆ ਸੀ ਵੀ ਮੈਂ ਛੇ ਜੂਨ ਨੂੰ ਇੰਦਰਾ ਸੀ ਉੱਥੇ ਮਾਲਵਾ ਚੌਂਕ ਗਿਆ ਤਾਂ ਉਹਨੇ ਕਹਿ ਤਾ ਮੈਨੂੰ ਖਤਰਾ ਇਹਨਾਂ ਤੋਂ, ਉਹਨੇ ਉਹਨੂੰ ਸਿਕਿਉਰਿਟੀ ਮਿਲ ਗਈ।
ਜੀ।
ਤਿੰਨ ਚਾਰ ਗਨਮੈਨ ਉਹਦੇ ਦਫ਼ਤਰ 'ਚ ਬੈਠੇ, ਦੋ ਤਿੰਨ ਘਰੇ ਬੈਠੇ ਹੋਣਗੇ, ਬਾਕੀ ਜਿਹੜਾ ਭੱਤਾ ਹੀ ਹੁੰਦਾ ਉਹਨੂੰ ਖਰਚਾ ਪਤਾ ਉਹ ਵੱਖਰੇ ਪੈਸੇ, ਉਹਨੂੰ ਉਹਨੂੰ ਕੋਈ ਮੌਜਾਂ ਬਣ ਗਈਆਂ, ਉਹਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਗੀ।
ਜੀ। ਜੀ। ਜੀ।
ਇਹ ਸਾਰੇ ਇਸੇ ਪਲਾਨ ਤੇ ਲੱਗੇ ਹੋਏ ਨੇ। ਤੇਲ ਇਹਨਾਂ ਨੂੰ ਫ੍ਰੀ ਮਿਲਦਾ, ਸਭ ਕੁਝ ਫ੍ਰੀ ਮਿਲਦਾ, ਤੇ ਇਹਨਾਂ ਨੇ ਇਹੀ ਪਲਾਨ, ਹੋਰ ਕੋਈ ਇਹਨਾਂ ਦਾ ਕੋਈ ਧਰਮ ਨਾਲ, ਕੋਈ ਦੇਸ਼ ਨਾਲ, ਪੰਜਾਬ ਨਾਲ ਕੋਈ ਕੋਈ ਇਹਨਾਂ ਦਾ ਵਾਸਤਾ ਨਹੀਂ ਬੰਦਿਆਂ ਨੇ ਹੈਗਾ ਇਹਨਾਂ ਦਾ।
ਜੀ ਜੀ। ਸੋ ਮਾਲਕ ਸਾਹਿਬ, ਮੈਂ ਅਖੀਰਲਾ ਸਵਾਲ ਕਰਦਾ ਵੀ ਗੁਰੂ ਨਾਨਕ ਲੇਵਾ, ਗੁਰੂ ਨਾਨਕ ਨਾਮ ਲੇਵਾ ਜਿਹੜੇ ਸਿੱਖ ਹੈਗੇ ਨੇ, ਸਰਬੱਤ ਦਾ ਭਲਾ ਮੰਗਦੇ ਨੇ, ਫਿਰ ਆਖਰਕਾਰ ਸਿੱਖਾਂ ਨੂੰ ਘੱਟ ਗਿਣਤੀ ਦਾ ਅਹਿਸਾਸ ਕਰਵਾਉਣਾ ਹੁੰਦਾ ਹੈ ਜਾਂ ਇਹ ਸਿਰ ਨਾ ਚੁੱਕ ਸਕਣ, ਕੀ ਕਹੋਗੇ?
ਹੂੰ ਵੇਖੋ ਜੀ, ਤੁਹਾਡਾ ਸਵਾਲ ਹੈਗਾ ਵੀ ਸਿੱਖਾਂ ਨੂੰ ਘੱਟ ਗਿਣਤੀ ਦਾ ਅਹਿਸਾਸ ਕਰਾਉਣਾ, ਤੇ ਇਹਨਾਂ ਦੇ ਮਨ 'ਚ ਹੋ ਸਕਦਾ ਹੈ ਵੀ ਘੱਟ ਸਿੱਖ ਘੱਟ ਗਿਣਤੀਆਂ ਦਬਾ ਲਾਂਗੇ।
ਹਾਂਜੀ।
ਇਹਨਾਂ ਨੂੰ ਸਾਨੂੰ ਔਰੰਗਜ਼ੇਬ ਨਹੀਂ ਦਬਾ ਸਕਿਆ, ਨਾਦਰ ਸ਼ਾਹ ਅਬਦਾਲੀ ਨਹੀਂ ਦਬਾ ਸਕਿਆ ਸਾਨੂੰ।
ਜੀ ਜੀ।
ਸਾਨੂੰ ਹੋਰ ਇੱਥੇ ਮੱਸਾ ਬੜੇ ਆਏ ਸਾਨੂੰ ਦਬਾਉਣ ਵਾਸਤੇ ਆਏ ਤੇ ਕਰੋ ਉਹਨਾਂ ਨੂੰ, ਉਹਨਾਂ ਦੀ ਜਿਹੜੀ ਹਾਲਤ ਹੋਈ ਤੁਸੀਂ ਸਾਰੇ ਜਾਣਦੇ ਹੋ।
ਹਾਂਜੀ।
ਇੱਥੇ ਬੜਿਆਂ ਨੇ ਪਲਾਨ ਕੀਤੀ, ਜਨਰਲ ਉੱਥੋਂ ਚੜ੍ਹ ਕੇ ਬਚਨਾ ਨਿਰੰਕਾਰੀ ਆਇਆ ਸੀ, ਕਿੱਧਰ ਗਿਆ, ਇੰਦਰਾ ਗਾਂਧੀ ਆਈ ਕਿੱਧਰ ਗਿਆ, ਬੇਅੰਤੂ ਬੁੱਚੜ ਆਇਆ ਕਿੱਧਰ ਗਿਆ, ਕੇ ਪੀ ਐਸ ਗਿੱਲ ਆਇਆ ਕਿੱਧਰ ਗਿਆ।
ਜੀ।
ਸਾਨੂੰ ਅੱਜ ਤੱਕ ਬਾਬਰ ਤੋਂ ਲੈ ਕੇ ਸਾਨੂੰ ਦਬਾਉਣਾ ਚਾਹੁੰਦੇ ਆ।
ਜੀ।
ਬਾਬਰ ਤੋਂ ਸ਼ੁਰੂ ਹੋਇਆ ਤੇ ਇਤਿਹਾਸ ਕਿੱਥੇ ਪੜਿਆ, ਸਾਨੂੰ ਅੱਜ ਦਬਾਉਣ ਦੀ ਕੋਸ਼ਿਸ਼ ਕੀਤੀ, ਕਿੰਨਾ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਪੂਰਾ ਕੁਝ ਨਹੀਂ ਲੱਭਾ।
ਜੀ ਜੀ।
ਇਹ ਕਿਹੜਾ ਕਲਗੀਧਰ ਪਾਤਸ਼ਾਹ ਦਾ ਪੰਥ ਸਾਜਿਆ ਹੋਇਆ ਹੈ, ਨਾ ਇਹਨੂੰ ਦਬਾ ਸਕੇਗਾ, ਨਾ ਹੀ ਡਰਾ ਸਕੇਗਾ, ਨਾ ਇਹਨੂੰ ਖਤਮ ਕਰ ਸਕੇਗਾ ਇਹਨਾਂ ਇੱਥੇ ਹੋਰ।
ਜੀ।
ਇਹ ਤਾਂ ਚਲੋ ਕਿਹੜੇ ਮੁਗਲੀਆ ਹਕੂਮਤਾਂ ਨੇ ਸਾਡੇ ਸਿਰਾਂ ਦੇ ਮੁੱਲ ਪਾ ਕੇ ਵੇਖ ਲਏ ਤੇ ਸਾਡੇ ਕੁਝ ਨਹੀਂ ਕਰ ਸਕੇ।
ਜੀ।
ਇਹ ਕਿਹੜੇ ਇਹਨਾਂ ਦੇ ਖੌਫ ਪਾਲੇ ਹੋਏ ਨਾ ਸ਼ਿਵ ਸੈਨਾ ਦੇ ਇਹੋ ਜਿਹੇ ਲੰਡੂਆਂ ਦੇ, ਤੇ ਲੰਡੂਆਂ ਦੇ ਖੌਫਾਂ ਤੋਂ ਇਹਨਾਂ ਦੇ ਕਦੀ ਖੌਫ, ਲੰਡੂਆਂ ਦੇ ਖੌਫ ਕਦੀ ਪੂਰੇ ਨਹੀਂ ਹੋਣੇ।
ਹਾਂਜੀ। ਜੀ।
ਇਹ ਲੰਡੂ ਕਹਾਂਗਾ, ਲੰਡੂ ਬੰਦੇ ਆ ਲੰਡੂ, ਤੇ ਕਿਹੜੇ ਸਭ ਤੋਂ ਗਿਰੇ ਹੋਏ ਪਿੰਡਾਂ 'ਚ ਸ਼ਹਿਰਾਂ 'ਚ ਬੈਠੇ ਨੇ।
ਹਾਂਜੀ।
ਤੇ ਇਹਨਾਂ ਨਾਲ ਸਾਨੂੰ ਨਾ ਸਾਨੂੰ ਖਤਮ ਕਰ ਸਕਦੇ ਆ, ਚਲੋ ਘੱਟ ਗਿਣਤੀ ਨੇ ਸਾਨੂੰ ਦਿੱਤਾ ਹੈ। ਫਿਰ ਸਾਡੀ ਕੁਰਬਾਨੀ ਵੇਖੋ, ਸਾਡੀ ਛਿਆਨਵੇਂ ਪਰਸੈਂਟ ਅਸੀਂ ਖੂਨ ਡੋਲਿਆ, ਚੁਰਾਨਵੇਂ ਪਰਸੈਂਟ ਸਾਡੇ ਫਾਂਸੀਆਂ ਰੱਸੇ ਚੁੰਮੇ, ਕਾਲੇ ਪਾਣੀ ਸਜ਼ਾ ਅਸੀਂ ਚੁੰਮੀਆਂ, ਜੇਲ੍ਹਾਂ ਸਾਡੇ ਵੱਡੇ ਨੇ ਕੱਟੀਆਂ।
ਹਾਂਜੀ।
ਤੇ ਇਹ ਗੱਲਾਂ ਸਾਰਾ ਕੁਝ ਕਰਦਿਆਂ ਕਤਰਦਿਆਂ ਮਤਲਬ ਕਰਦਿਆਂ ਕਤਰਦਿਆਂ ਮਤਲਬ ਇਹ ਉਹ ਇਤਿਹਾਸ ਸਾਡਾ ਪੜ੍ਹ ਲੈਣਾ ਵੀ ਅਸੀਂ ਕੌਣ ਆ।
ਜੀ। ਜੀ।
ਤੇ ਇਸ ਕਰਕੇ ਵੀ ਨਾ ਸਾਨੂੰ ਡਰਾ ਸਕਣਗੇ, ਨਾ ਸਾਨੂੰ ਖਤਮ ਕਰਨ ਦੀ ਇਹਨਾਂ ਨੂੰ ਮਨ 'ਚ ਮਨਸਾ ਖਤਮ ਕਰ ਦੇਣ, ਸਿੱਖ ਕੌਮ ਨੂੰ ਡਰਾ ਲਾਂਗੇ ਜਾਂ ਧਮਕਾ ਲਾਂਗੇ।
ਬਿਲ
ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਪੰਥ ਸਾਜਿਆ ਕਲਗੀਧਰ ਪਾਤਸ਼ਾਹ ਦਾ, ਤੇ ਜਿਹੜਾ ਪੰਥ ਤਲਵਾਰ ਦੇ ਨੋਕ ਦੇ ਵਿੱਚ ਧਾਰ ਦੇ ਵਿੱਚ ਪੈਦਾ ਹੋਇਆ ਨਾ, ਉਹਨੂੰ ਕੋਈ ਖਤਮ ਨਹੀਂ ਕਰ ਸਕਦਾ।
ਬਿਲਕੁਲ ਜੀ, ਬਿਲਕੁਲ।
ਅਸੀਂ ਕੋਈ ਗਊ ਦਾ ਪਿਸ਼ਾਬ ਪੀ ਕੇ ਪੈਦਾ ਨਹੀਂ ਹੋਏ, ਅਸੀਂ ਤਾਂ ਤਲਵਾਰ ਦੇ ਵਿੱਚ ਪੈਦਾ ਹੋਣ ਵਾਲੇ ਕੌਮ, ਅਸੀਂ ਗਊ ਦਾ ਪਿਸ਼ਾਬ ਪੀਣ ਵਾਲੇ ਨਹੀਂ, ਸਾਨੂੰ ਗਊ ਦੇ ਪਿਸ਼ਾਬ ਪੀਣ ਵਾਲੇ ਨਹੀਂ ਡਰਦੇ ਅਸੀਂ।
ਜੀ ਜੀ। ਜੀ।
ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੈ।
ਜੀ ਜੀ।
ਤੇ ਇਹੋ ਇਹ ਗੱਲ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ ਵੀ ਅਸੀਂ ਨਾ ਗਊ ਦੇ ਪਿਸ਼ਾਬ ਪੀਣ ਵਾਲੇ ਅੱਜ ਡਰੀਏ ਤੇ ਨਾ ਕੱਲ੍ਹ ਡਰਨਾ।
ਜੀ ਜੀ।
ਤੇ ਸਾਨੂੰ ਜੇ ਸਰਕਾਰ ਇਹਨਾਂ ਦੇ ਕਾਰਵਾਈ ਕਰ ਦੇਗੀ ਠੀਕ ਨੇ, ਤੇ ਕੱਲ੍ਹ ਨੂੰ ਮੀਟਿੰਗ ਅਸੀਂ ਬਿਲਕੁਲ ਤਿਆਰੀ ਹੈ ਸਾਡੀ ਵੀ, ਅਸੀਂ ਆਪਣੀ ਜੋ ਵੀ ਸਾਰੀਆਂ ਜਥੇਬੰਦੀਆਂ ਵਿਚਾਰ ਕਰਕੇ ਜਿਹੜਾ ਪ੍ਰੋਗਰਾਮ ਦਿਆਂਗੇ, ਉਹਦੀ ਜ਼ਿੰਮੇਵਾਰੀ ਫਿਰ ਪੰਜਾਬ ਸਰਕਾਰ ਦੀ ਤੇ ਇਹਨਾਂ ਲੰਡੂਆਂ ਦੀ ਹੋਵੇਗੀ।
ਜੀ ਜੀ। ਜੀ ਜੀ। ਸੋ ਮਾਲਮ ਸਾਹਿਬ ਜੀ, ਜਿਸ ਤਰ੍ਹਾਂ ਮੁਕਤਸਰ ਦੇ ਵਿੱਚ ਜਿਹੜੀ ਸਿੱਖ ਦੇ ਨਾਲ ਕੁੱਟਮਾਰ ਹੋਈ ਸੀ, ਤੁਸੀਂ ਜਾਣਕਾਰੀ ਦਿੱਤੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਧੰਨਵਾਦ ਆਪਦਾ ਨਿਸ਼ਾਨ ਸਾਹਿਬ ਚੈਨਲ ਤੇ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।